ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਨਗ ਆ ਜੀ ਤੇ ਇੱਕ ਗੱਬਣ, ਸਮਾਂ ਹਜੇ ਲੈਂਦੇ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
8196867792।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਬਾਈ ਇਹਦਾ ਮਾਲਕਾਂ ਨੇ ਦੂਜਾ ਦੱਸਿਆ ਸੀਗਾ ਵੀ ਭਲਾ ਕੋਈ ਤੀਜਾ ਮੰਨ ਲੇ, ਆਪਣੀ ਕਿਹੜਾ ਕੋਈ ਸੂਏ ਦੀ ਜਦਾਈ ਆ ਜਾਂ ਘਰ ਦੀ ਆ ਹਨਾ ਬਾਈ, ਵੀ ਲਿਆਂਦੀ ਆ ਆਪਣੀ ਤਾਂ।
ਠੀਕ ਆ ਜੀ। ਠੀਕ ਹੈ ਜੀ। ਠੀਕ ਆ ਜੀ। ਠੀਕ ਆ ਬਾਈ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਾਈ ਹਫਤਾ ਤਾਂ ਮੌਜ ਨਾਲ ਲੈ ਜੂ ਵੈੜ ਹਜੇ।
ਕਿੰਨਾ ਵਾਜੂ ਦੁੱਧ ਜੀ?
ਦੁੱਧ ਬਾਈ ਮਾਲਕਾਂ ਦੇ ਵੀ ਪਿਛਲੇ ਸੂਏ ਅਸੀਂ 25-26 ਕਿਲੋ ਚੋਇਆ, ਇੰਨਾ ਦੁੱਧ ਕੋਈ ਐਡੀ ਵੈੜ ਨੂੰ ਬਾਹਲਾ ਨਹੀਂ ਬਾਈ, ਬਾਹਲੀ ਜ਼ਿਆਦਾ ਲੰਮੀ ਆ ਬਾਈ।
ਠੀਕ ਆ ਜੀ। ਵੇਲ ਬਾਹਲੀ ਜ਼ਿਆਦਾ ਲੰਬੀ ਆ ਜੀ, ਲੰਬਾਈ ਵਾਲੀ ਆ, ਰੇਲ ਗੱਡੀ ਜਿੱਡੀ ਆ।
ਵੀ ਮੰਨ ਲਾ ਉਹ ਤਾਂ ਰੇਲ ਗੱਡੀ ਦਾ ਮੰਨ ਲਾ ਇੰਜਣ ਜਿੱਡੀ ਆ, ਆਪਾਂ ਕਹਿ ਦਿੰਨੇ ਆ ਵੀ ਉਹ ਤਾਂ ਬੰਦੇ ਕਹਿੰਦੇ ਸੀ ਐਤਕੀ 30 ਕਿਲੋ ਦੁੱਧ ਦੇਊਗੀ, ਪਰ ਆਪਾਂ ਤਾਂ 25-26 ਕਹਿ ਕੇ ਹੀ ਦੇਣੀ ਆ ਬਾਈ।
ਠੀਕ ਆ ਜੀ। ਥਣਾਂ ਦੀ ਡਨ ਆ ਜੀ?
ਥਣਾਂ ਦੀ ਬਹੁਤ ਓਕੇ ਆ ਬਾਈ, ਜਮਾ ਚਵਾਈ ਚੂਈ ਚੰਗੀ ਆ।
ਠੀਕ ਆ ਜੀ। ਹਾਈਟ ਵੀ ਪੂਰੀ ਚੰਗੀ ਆ ਤੇ ਵੇਲ ਤਾਂ ਬਈ ਆਮ ਗਾਈਆਂ ਨਾਲੋਂ ਜ਼ਿਆਦਾ, ਇਹ ਸਪੈਸ਼ਲ ਹੀ ਆ ਦੱਸਿਆ ਤਾਂ, ਕਿਉਂਕਿ ਹੋ ਸਕਦਾ ਵੀਡੀਓ ਤੇ ਤੁਹਾਨੂੰ ਪਤਾ ਨਹੀਂ ਕਿਵੇਂ ਦੀ ਦੀਂਦੀ ਹੋਵੇ ਤੇ ਪਰ ਵੇਲ ਬਹੁਤ ਜ਼ਿਆਦਾ ਵੈੜ ਦੀ।
ਹਾਂ ਬਾਕੀ ਸੀ ਸਾਊ ਲੈ।
ਦਿਨ 10 ਪਏ ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ।
ਉਹ ਆਂਹਦੇ ਨਾ ਬਾਈ ਅਸੀਂ ਵੀ HF ਗਾਂ ਦੇ ਜਰਸੀ ਦਾ ਸੀਮਨ ਲਵਾਇਆ ਸੀ, ਵੀ ਐਵੇਂ ਆਪਾਂ ਝੂਠ ਮਾਰ ਦਈਏ ਫਲਾਨੇ ਸੀਮਨ ਦੀ ਫਲਾਨੇ ਦੀ, ਨਹੀਂ ਆਪਾਂ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਬਾਈ।
ਠੀਕ ਹੈ ਜੀ। ਠੀਕ ਹੈ ਵੀਰੇ।
ਹਾਂ
ਕੱਦ ਕਾਠ ਵਜਨ ਦੇ ਪੱਖ ਤੋਂ ਵੀ ਚੰਗੀ ਆ। ਪਿਛਲੇ ਸੂਏ ਬਾਈ ਦੱਸਦਾ ਕਿ 26-27 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਕਿ ਚੋਇਆ ਵਾ ਆਪਣਾ। ਵੱਡੀ ਬੈੜ ਆ, ਬੇਲ ਬਹੁਤ ਆ, ਕੁਆਲਿਟੀ ਬਹੁਤ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਛਾਂਕ ਕੋਈ ਵੀ ਨਹੀਂ, ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਬਾਕੀ ਠੰਡੀ ਆ ਜੀ। ਐਡੀ ਵੈੜ ਨੂੰ 25-26 ਕਿਲੋ ਦੁੱਧ ਵੀਰੇ ਕਹਿੰਦਾ ਵੀ ਕੀ ਆ, ਜਿਹੜੇ ਹਿਸਾਬ ਨਾਲ ਵੇਲ ਆ, ਹਾਈਟ ਆ, ਵਜਨ ਆ।
ਬਈ ਯਾਰ ਸੇਵਾ ਵਾਲੇ ਬੰਦੇ ਕੋਲੇ ਜਾਵੜੀ ਹੋ ਸਕਦਾ 30 ਦੇ ਦੇਵੇ, ਬਾਕੀ ਆਏ ਆ ਬਾਈ ਵੀ ਲੈ ਕੁਛ ਬਣ ਕੇ ਸੂਣਾ ਬਾਈ ਵੈੜ ਨੇ ਵੀ, ਆਏ ਨਹੀਂ ਵੀ ਆਏਂ ਸੂਪੂਗੀ।
ਸਹੀ ਗੱਲ ਆ ਜੀ। ਢੱਲ ਢੁੱਲ ਬਹੁਤ ਪਈ ਆ। ਠੀਕ ਆ ਵੀਰੇ।
ਹਾਂਜੀ।
ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ ਵੀ ਬਾਈ ਅੱਜ ਦੀ 75,000 ਰੁਪਏ ਚੋਂ ਮਾਨ ਤਾਨ ਕਰ ਦਾਂਗੇ, ਪਰ ਜਿੱਦਾਂ ਵੈੜ ਤਿਆਰ ਹੋ ਗਈ ਬਾਈ 90,000 ਦੀ ਵੈੜ ਆ, ਆਪਾਂ ਨੂੰ ਵੀ ਪਤਾ।
ਠੀਕ ਆ ਜੀ। ਸਹੀ ਗੱਲ ਹੈ ਜੀ।
ਭਲਾ ਕੋਈ ਮੰਨ ਲਾ ਵੇਚਣ ਵਾਲਾ ਬੰਦਾ ਵੀ ਲੈ ਗਿਆ ਤਿਆਰ ਕਰਕੇ ਵੇਚ ਲਵੇ।
ਸਹੀ ਗੱਲ ਹੈ ਜੀ।
ਇੱਕ ਨਵਾਈ ਧੁਆਈ ਨਹੀਂ ਬਾਈ, ਥੋੜਾ ਜਿਹਾ ਮੰਨ ਲਾ ਮੌਸਮ ਖਰਾਬ ਕਰਕੇ।
75,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ।
ਪਰ ਬਾਈ ਅੱਜ ਵੀ ਨਹੀਂ ਕਿਸੇ ਨੇ ਆਹ ਭਾ ਦੇਣਾ ਕੱਚੀ ਵੈੜ ਦਾ ਨਾ, ਅੱਜ ਵੀ ਨਹੀਂ ਕਿਸੇ ਨੇ ਆਹ ਭਾ ਦੇਣਾ ਬਾਈ।
ਨਹੀਂ, ਸਹੀ ਗੱਲ ਹੈ ਜੀ।
ਹਾਂਜੀ।
ਤੇ 2 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਸੂਆ ਪਹਿਲਾ ਬਾਈ, ਚਾਰ ਦੰਦ ਆ ਮੂੰਹੋਂ।
ਕਦੋਂ ਸੂਈ ਆ ਜੀ ਇਹ?
ਸੂਈ ਨੂੰ ਮੰਨ ਲਾ ਬਾਈ ਇਹਨੂੰ ਨਾ ਮੇਰੇ ਹਿਸਾਬ ਨਾਲ ਵੀ ਮਸਾਂ 35-40 ਦਿਨ ਹੋਇਆ, ਜਿੱਦੇ ਮੈਂ ਲੈ ਕੇ ਆਇਆ ਸੀ ਨਾ ਬਾਈ ਵੈੜ, ਉਹਦੇ ਵੈੜ ਨੂੰ ਸੂਈ ਨੂੰ ਹੋਏ ਸੀਗੇ ਮੰਨ ਲਾ 15-16 ਦਿਨ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਕੋਲੇ ਆ ਕੇ ਬਾਈ ਵੈੜ ਅਦਰੇਵਾ ਬਹੁਤ ਕਰ ਗਈ।
ਠੀਕ ਹੈ ਵੀਰੇ।
ਅਦਰੇਵਾ ਹੀ ਨਹੀਂ ਛੱਡਿਆ ਤੇ ਬੱਚਾ ਮੇਰੇ ਕੋਲੇ ਹੀ ਮਰਿਆ ਬਾਈ ਵੈੜ ਦਾ।
ਠੀਕ ਹੈ ਜੀ।
ਵੀ ਮੰਨ ਲਾ 35-40 ਦਿਨ ਸੂਈ ਨੂੰ ਹੋ ਗਏ ਹੋਣਗੇ, ਐਵੇਂ ਆਪਾਂ ਝੂਠ ਮਾਰ ਦਈਏ 10 ਦਿਨ ਹੋ ਗਏ, ਉਹ ਗੱਲ ਗਲਤ ਆ ਬਾਈ।
ਠੀਕ ਹੈ ਜੀ, ਚਾਹੇ ਕੋਈ ਜਿੰਨਾ ਸਮਾਂ ਮਰਜ਼ੀ ਮੰਨ ਕੇ ਜੀ।
ਮਰਜ਼ੀ ਮੰਨ ਲੈ ਬਾਈ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਠੀਕ ਹੈ ਜੀ।
ਦੁੱਧ ਬਾਈ ਇਹਦੇ ਥੱਲੇ ਸੀਗਾ 16-17 ਕਿਲੋ।
ਠੀਕ ਹੈ ਜੀ।
ਅਦਰੇਵੇਂ ਨਾਲ ਦੁੱਧ ਇਹੋ ਜਿਹਾ ਘਟੀ ਬਾਈ, ਹੁਣ ਮਿਣ ਮੰਨ ਲਾ 9 ਤੋਂ 10 ਕਿਲੋ ਦੁੱਧ ਆ ਇਹ ਥੱਲੇ ਦੋਵਾਂ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ।
ਹਾਂ ਬਾਈ।
ਠੀਕ ਹੈ, ਥਣਾਂ ਦੀ ਡਨ ਆ ਜੀ।
ਥਣਾਂ ਦੀ ਡਾਨਾ ਬਾਈ, ਕਬਹਿਣੀ ਵਾਲੇ ਮੂਹਰਲੇ ਥਾਂ 'ਚ 10-15 ਧਾਰਾਂ ਘੱਟ ਆ। ਉਹ ਜਿਹੜੀ ਗੱਲ ਆਪਾਂ ਦੱਸ ਕੇ ਦੇਣੀ ਆ।
ਧਾਰਾਂ 10-15 ਹੈਗਾ ਫਰਕ।
ਕਿਉਂ? ਹਾਂ, ਵੀ ਕਈ ਵਾਰੀ ਅਗਲਾ 100 ਕਿਲੋਮੀਟਰ ਤੋਂ ਆਵੇ, ਇੱਥੇ ਆ ਕੇ ਕੁਝ ਹੋਰ ਨਿਕਲੇ, ਉਹ ਗੱਲ ਗਲਤ ਹੋ ਜਾਂਦੀ ਬਾਈ ਫਿਰ।
ਹਾਂ, ਉਹ ਗਲਤ ਹੋ ਜਾਂਦੀ, ਅਗਲੇ ਦਾ ਵੀ ਕੀਮਤੀ ਸਮਾਂ ਹੁੰਦਾ ਜੀ।
ਹਾਂ, ਵੀ ਆਪਾਂ ਬਾਈ ਅੱਜ ਤੱਕ ਨਾ ਤਾਂ ਝੂਠ ਮਾਰ ਕੇ ਮਾਲ ਵੇਚਿਆ, ਨਾ ਲੋੜ ਆ ਬਾਈ।
ਠੀਕ ਹੈ ਜੀ,
ਸੱਚ ਦੱਸੋ ਅਗਲੇ ਨੂੰ, ਜਿਹਨੂੰ ਪੁੱਗਦੀ ਹੋਈ ਲੈ ਲੂਗਾ, ਹਨਾ ਬਾਈ।
ਸਹੀ ਗੱਲ। ਤੋੜ ਕੇ ਦਿਖਾ ਦੇਂਗਾ ਬਾਈ।
ਹਾਂ, ਵਿਖਾ ਦਿੰਨੇ ਬਾਈ। ਬਾਕੀ ਆਏ ਆ ਬਾਈ ਵੀ ਕੁਆਲਿਟੀ ਵੱਛੀ ਦੀ ਬਹੁਤ ਆ ਬਾਈ।
ਕੁਆਲਿਟੀ ਬਹੁਤ ਹੈ ਜੀ।
ਲੈ
ਲਓ ਜੀ, ਦੰਦ ਵੀ ਵਾਕਈ ਚਾਰ ਆ ਜੀ, ਚੈੱਕ ਕਰ ਸਕਦੇ ਹੋ।
ਹਾਂ,
ਫੇਸ ਕੁਆਲਿਟੀ ਸੋਹਣੀ ਆ ਜੀ।
ਇਹਦਾ ਨਾ ਬਾਈ ਮੈਂ ਤੁਹਾਨੂੰ ਦੱਸ ਦਿੰਦਾ, ਇਹ ਆਈ ਸੀ ਖੁੱਲੀ ਫਿਰਦੀ, ਖੁੱਲੀ ਛੱਡੀ ਵੀ ਸੀਗੀ।
ਠੀਕ ਹੈ ਜੀ, ਆਪਾਂ ਪਸੰਦ ਬੰਨ ਲਈ।
ਹਾਂਜੀ, ਤੇ ਚੁਆਈ ਕਰਦੇ ਸੀ ਇਹਦੀ ਮਸ਼ੀਨ ਨਾਲ, ਆਪਾਂ ਬੰਨ ਲਈ ਬਾਈ ਆ ਕੇ।
ਠੀਕ ਹੈ ਜੀ।
5 ਦਿਨ ਬਾਈ ਇਹਨੇ ਇੰਨਾ ਕੁ ਮੰਨ ਲਾ ਵੀ ਡੱਕਾ ਵੀ ਨਹੀਂ ਖਾਦਾ ਤੇ ਨਾ ਘੁੱਟ ਪੀਤਾ ਪਾਣੀ।
ਠੀਕ ਹੈ ਜੀ। ਠੀਕ ਹੈ ਵੀਰੇ।
ਤੇ ਇਹ ਤਾਂ ਮੰਨ ਲਾ 6 ਕਿਲੋ ਦੁੱਧ ਤੇ ਆ ਗਈ ਸੀਗੀ, ਹੁਣ 9-10 ਕਿਲੋ ਦੁੱਧ ਕੀਤਾ ਬਾਈ ਇਹਨੇ।
ਠੀਕ ਹੈ ਵੀਰੇ।
ਹਾਂ, ਵੀ ਆਪਣੀ ਤਾਂ ਬਾਈ ਮਹਿੰਗੀ ਲਈ ਸੀਗੀ, ਬਾਕੀ ਆਪਾਂ ਨੂੰ ਵੀ ਪਤਾ ਵੀ ਐਡੀ ਵੈੜ ਕੌਣ ਦਿੰਦਾ ਬਾਈ, ਹਨਾ।
ਠੀਕ ਹੈ ਜੀ। ਕੌਣ ਦਿੰਦਾ ਜੀ। ਤੇ ਅੱਜ ਦੀ ਡਿਮਾਂਡ ਜੀ ਇਹਦੀ?
ਅੱਜ ਬਾਈ 35,000 ਰੁਪਏ ਚੋਂ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਤੇ ਚੁਆਈ ਆਏ ਆ ਵੀ ਆਪਦੀ ਦੋ ਡੰਗ ਬਿਸ਼ੱਕ ਦੀ ਕੋਈ ਅਗਲਾ ਚੋ ਕੇ ਲਿਜਾਵੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਟਾਈਮ ਤੋਂ ਟਾਈਮ।
ਠੀਕ ਹੈ ਵੀਰੇ। ਸੂਆ ਬਾਈ ਦੱਸਦਾ ਕਿ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ ਜੀ। ਡੇਟ ਮੁਤਾਬਕ ਸਮਾਂ ਬਾਈ ਦੱਸਦਾ ਕਿ 35 ਤੋਂ 40 ਦਿਨ ਹੋ ਗਏ ਆ ਜੀ। ਫੇਸ ਕੁਆਲਿਟੀ ਸੋਹਣੀ ਆ, ਖੁੱਲੀ ਫਿਰਦੀ ਆਈ ਸੀ ਤੇ ਉੱਪਰਾ ਕਰ ਗਈ, ਬਾਈ ਨੇ ਸੰਗਲ ਪਾ ਲਿਆ ਜੀ।
ਆ ਜਾ ਪੁੱਤ
ਇੱਕ ਥਣ ਚੋਂ ਧਾਰਾਂ ਘੱਟ ਆ 10 ਕੁ ਪਹਿਲਾਂ ਦੱਸਿਆ ਚੰਗਾ ਜੀ। ਤਿੰਨਾਂ ਥਣਾਂ ਦੀ ਓਕੇ ਹੋ, 9 ਤੋਂ 10 ਕਿਲੋ ਨੈਟ ਦੁੱਧ ਤਿਆਰ ਆ ਤੇ ਪਰ ਬਰੀਡ ਦਾ ਵੀਰੇ ਅੰਤ ਕੋਈ ਨਹੀਂ, ਚੈੱਕ ਕਰ ਸਕਦੇ ਹੋ।
ਬਾਈ, ਉਹ ਵੀ ਲੈ ਆਏ ਆ ਬਾਈ ਯਾਰ ਵੀ ਜਿਹੜੇ ਬੰਦੇ ਫੰਡਰ ਵੱਛੀ ਲੈਂਦੇ ਆ, 30-35 ਹਜ਼ਾਰ ਰੁਪਈਆ ਲਾਉਂਦੇ ਆ, ਉਹਦੇ ਨਾਲੋਂ ਬਹੁਤ ਚੰਗੀ ਆ।
100 ਗੁਣਾ ਚੰਗੀ ਆ। ਬਾਕੀ ਦੁੱਧ ਦੇ ਹੀ ਜਾਣਾ ਵੀਰੇ, ਖਰਚਾ ਕੱਢੀ ਜਾਣਾ ਤੇ ਹਾਈਟ ਆ ਵੈੜ ਦੇ ਬਰੋਬਰ ਹੀ ਆ ਵੀਰੇ, ਵੱਡੀ ਹਾਈਟ ਦੀ ਆ, ਜਿਹੜੇ ਹਿਸਾਬ ਨਾਲ ਚਾਰ ਦੰਦ ਆ ਉਸ ਹਿਸਾਬ ਨਾਲ ਹਾਈਟ ਚੰਗੀ ਆ।
ਹਾਂ, ਵੀ ਉਹਦੇ ਨਾਲੋਂ 100 ਗੁਣਾ ਚੰਗੀ ਆ ਬਾਈ, ਕੱਢੀ ਜਾਣਾ। ਹਾਂ ਬਾਈ, ਤੇ ਦੰਦ ਚਾਰ ਆ ਹਜੇ ਓਰੀਜਨਲ। ਹਾਂਜੀ, ਵੀ ਮੰਨ ਲਾ ਬਾਈ ਜਿੱਦੇ ਲਈ ਆ ਵੱਛੀ ਦਾ ਕੋਈ ਜੋਬਨ ਹੋਰ ਹੀ ਸੀ ਕੁਛ, ਤੇ ਚਲੋ ਉਹ ਤਾਂ ਕੁਦਰਤੀ ਬਾਈ ਹੁੰਦਾ ਹੀ ਰਹਿੰਦਾ, ਆਪਣੇ ਨਾਲ ਤਾਂ ਚੱਲੀ ਜਾਂਦਾ ਰਹਿੰਦਾ।
ਠੀਕ ਆ ਜੀ, ਚੱਲੀ ਜਾਂਦਾ ਜੀ। ਤੇ ਡਿਮਾਂਡ ਜਮਾ ਲੈਣ ਦੇਣ ਵਾਲੀ ਬਾਈ ਕਹਿੰਦਾ 35,000 ਰੁਪਿਆ, ਵਿੱਚੋਂ ਮਾਣ ਤਾਣ ਹੋ ਜੂ।
ਮਾਨ ਤਾਨ ਕਰਾਂਗੇ ਬਾਈ, ਪਰ ਇਹਨਾਂ ਵੀ ਫੰਡਰ ਵੱਛੀ ਲੈਣ ਨਾਲੋਂ ਚੰਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।